ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਚਾਰ ਪਾ ਰਹੇ ਹਾਂ ਮੱਝਾਂ ਵਾਸਤੇ ਜੀ। ਆਹ ਕੋਈ ਗੱਲਾਂ ਨੋਟ ਕਰਨ ਵਾਲੀਆਂ ਜੀ ਤੁਹਾਡੀਆਂ। ਜੇ ਮਿੱਟੀ ਜਿਵੇਂ ਮਿੱਟੀ ਚਾਰ 'ਚ ਜਾਂਦੀ ਹੁੰਦੀ ਆ, ਉਵੇਂ ਤੂੜੀ ਸਿੱਟ ਲੈਂਦੀ ਹੈ। ਉਹ ਟਰੈਕਟਰ ਦੀ ਐਂ ਹੌਲੀ ਟਕਿਆਈ ਨਾਲ ਲਤੜ ਲਤੜ ਕਰਨੀ ਹੈ, ਲਤੜ। ਹੋਰ ਆਹ ਦੇਖੋ ਜੀ, ਸਾਡਾ ਚਾਰ ਦਾ ਟੋਆ ਬਣਾਇਆ ਹੋਇਆ, ਐਵੇਂ ਉਹ ਪਾਈਦਾ, ਲਿਫਾਫਾ ਪਾਈਦਾ।
2 ਸਾਲ ਪੁਰਾਣਾ।
ਉਹ 2 ਸਾਲ ਪੁਰਾਣਾ ਗਾ ਉਹ। ਉਹ ਲੁਧਿਆਣੇ ਟੈਸਟ ਕਰਾਇਆ ਸੀ, ਹਲੇ ਵੀ ਵਧੀਆ ਪਿਆ ਜੀ ਉਹ। 2 ਸਾਲ ਹੋ ਗਏ। ਅਸੀਂ ਇਕੱਠਾ 10 ਕਿੱਲਿਆਂ ਦਾ ਪਾਇਆ ਸੀ। ਇੱਕ ਹੋਰ ਸੀ ਚਾਰ ਵਾਲਾ ਟੋਆ, ਉਹ ਕਰਕੇ ਬੰਦ ਕਰਕੇ ਆ ਪੱਟ ਲਿਆ ਉਹ ਥਾਂ ਜੀ। ਹੋਰ ਆ ਜਮਾ ਸਾਫ ਪਿਆ ਜੀ। ਅਸੀਂ ਲੁਧਿਆਣੇ ਤੋਂ ਟੈਸਟ ਕਰਾ ਕੇ ਲਿਆਂਦੇ ਸੀ। ਆ ਹੁਣ ਹੌਲੀ ਹੌਲੀ ਤਲਿਆਈ ਕਰ ਰਿਹਾ ਬਾਈ ਜੀ, ਕਰ ਰਹੇ ਨੇ। ਉਹ ਦੇਖੋ ਜੀ, ਸਾਡਾ ਚਾਰ ਵਾਲਾ ਟੋਆ ਜੀ, ਉਹ ਸਾਡਾ ਟੋਬਾ ਜੀ, ਟੋਬਾ ਜੀ ਸਾਡਾ ਉਹ।
ਇਸ ਵਾਰ ਆਪਾਂ ਨੇ ਚੇਂਜ ਕਰਤਾ, ਪਿਛਲੀ ਵਾਰ ਡੂੰਘਾ ਸੀ। ਅਸੀਂ ਐਤਕੀ ਭਰਾਵਾਂ ਦੀ ਰਾਏ ਲੈ ਕੇ ਨਾ, ਅਸੀਂ ਐਤਕੀ ਹੋਸਾ ਰੱਖਿਆ ਵੀਰੇ। ਕਿਉਂ, ਇੱਕ ਤਾਂ ਲੇਬਰ ਨੂੰ ਥੋੜੀ ਦਿੱਕਤ ਪੈਂਦੀ ਆ ਕੱਢਣ ਦਾ, ਵਜਨ ਹੁੰਦਾ ਜ਼ਿਆਦੇ। ਇਸ ਵਾਰ ਅਸੀਂ ਉੱਪਰ ਰੱਖਿਆ ਟੋਆ ਮੰਨ ਕੇ, ਡੂੰਘਾ ਨਹੀਂ ਕਰਿਆ।
ਫਿਰ ਟਰੈਕਟਰ ਬੁੜ ਜਾਂਦੇ, ਨਾਲੇ ਆਪਣੀ ਕਪਾਈ ਹੁੰਦੀ ਆ, ਨਾਲੇ ਮਸ਼ੀਨ ਖੜਦੀ ਆ ਜੀ।
ਆਹ ਦੇਖੋ ਵੀਰੇ, ਇਹ ਲਿਆਏ ਆਪਾਂ ਕਾਗਜ਼ ਲਿਆਏ ਸਿੰਗਲ। ਕਿਉਂ ਸਿੰਗਲ ਉੱਪਰ ਤਾਂ ਜਾਂਦਾ ਕੋਈ ਨਹੀਂ, ਇਹ ਲਾਮ ਲਾਮ ਵਾਸਤੇ ਲਿਆਏ ਆ, ਉੱਪਰਲਾ ਜਿਹਾ ਬਾਅਦ ਚ ਲਿਆਵਾਂਗੇ ਜਦੋਂ ਪੈ ਗਿਆ ਚਾਰ। ਤੇ ਆਹ ਟਰੈਕਟਰ ਖੜਾਉਣ ਵਾਸਤੇ ਐਂ ਪੱਲੀ ਰੱਖ ਲਓ, ਪੱਲੀ ਦੇ ਉੱਪਰ ਟਰੈਕਟਰ ਖੜਾ ਹੋ, ਰੇਤਾ ਜੰਮੀ ਨਾ ਜਾਵੇ ਯਾਨੀ ਕਿ।
ਜਿਵੇਂ ਕਈ ਜਾਣੇ ਕਰ ਲੈਂਦੇ ਨੇ, ਸਿੱਧੇ ਹੀ ਐਂ ਸਾਈਡਾਂ ਤੇ ਕਰ ਲੈਂਦੇ ਨੇ, ਸਿੱਧੇ ਹੀ ਐਂ ਪਾ ਦਿੰਦੇ ਸਾਈਡਾਂ ਵਾਲੇ, ਵੱਧ ਕਰ ਲੈਂਦੇ ਨੇ ਵੀ ਐਂ ਉਲਟਾ ਦਾਂਗੇ। ਉਹ ਕੱਲ ਉਹਦੇ ਨਾ ਉਰਲੀ ਲੱਗੇ, ਨਾ ਉਰਲੀ ਲੱਗੇ, ਜਿਵੇਂ ਮਰਜ਼ੀ ਪੱਟ ਕੇ ਦੇਖ ਸਕਦੇ ਹੋ ਵੀ ਕਰ ਗਿਆ ਕਿ ਨਾ ਕੁਛ ਹੋਰ।
ਆਹ ਦੇਖੋ ਵੀਰ ਮੇਰਿਓ, ਅਸੀਂ ਚਾਰ ਟਰਾਲੀਆਂ ਪਾਤੀਆਂ, ਹਲੇ ਚਾਰ ਕੋਈ ਨੂੰ ਪਤਾ ਵੀ ਨਹੀਂ ਲੱਗਾ, ਇੰਨੀ ਲਟਰਾਈ ਕਰੀ ਆ। ਉਦੋਂ ਦੀ ਟਰੈਕਟਰ ਚੱਲੀ ਜਾਂਦਾ ਬਸ, ਜਦੋਂ ਟਰਾਲੀ ਲਾਉਣੇ ਆ ਉਦੋਂ ਰੋਕਦੇ ਆ, ਨਾਲ ਦੀ ਨਾਲ ਦੁਬਾਰਾ ਫੇਰ ਟਰੈਕਟਰ ਖੜਾਉਂਦੇ ਹੀ ਨਹੀਂ ਅਸੀਂ ਜਿੰਨਾ ਟਾਈਮ ਚਾਰ ਪਾਵਾਂਗੇ। ਇਸ ਵਾਰ ਆਪਾਂ ਟੋਬੇ ਦੇ ਨਾਲ ਹੀ ਬਣਾਤਾ ਚਾਰ ਵਾਲਾ। ਇਹ ਆਪਣਾ ਪੁਰਾਣਾ ਚਾਰ ਆ ਜੀ।
ਇੱਧਰ ਸੱਪ ਦੇਖੋ ਜੀ।
ਤਕਰੀਬਨ 2 ਸਾਲ ਹੋ ਗਏ। ਇਹ ਆਪਣਾ 55 ਜੀ, 12 ਮਾਡਲ ਆ ਜੀ, ਨਵਾਂ ਕਢਾਇਆ ਸੀ ਆਪਾਂ ਨੇ। 92 ਮਾਡਲ ਆਪਣਾ ਲੈਣ ਗਿਆ ਹੋਇਆ, ਉਹ ਸਾਡਾ ਬਜ਼ੁਰਗ ਆ ਜੀ, ਬਹੁਤ ਪੁਰਾਣਾ ਗਾ, ਅਸੀਂ ਰੱਖਿਆ 92 ਮਾਡਲ, ਨਵਾਂ ਕਢਾਇਆ ਸੀ ਉਹ ਵੀ, ਉਹ ਸਾਡੇ ਲਈ ਹੈਗਾ, ਉਹ ਗੇੜਾ ਲੈਣ ਗਿਆ।
ਇਹ ਸਾਡਾ ਤੂੜੀ ਵਾਲੀ ਤੇ ਕੰਪਿਊਟਰ ਕਰਾਹੇ ਤੇ ਚੱਲਿਆ ਜੀ। ਇਹ ਵੀ ਬਹੁਤ ਕਰਮ ਵਾਲਾ ਸੰਦ ਆ ਸਾਡਾ। ਇਹਦੀ ਮੇਨ ਵੀਰੇ ਲਤੜਾਈ ਆ ਬਸ, ਇਹਦਾ ਕੋਈ ਹੋਰ ਨਾ ਕੋਈ ਦਵਾਈ ਨਾ ਕੋਈ ਹੱਲ ਨਹੀਂ, ਇਹਦੀ ਲਤੜਾਈ ਆ। ਜਿਹੜੀ ਆਪਾਂ ਕਹਿੰਦੇ ਉੱਲੀ ਪੈ ਗਈ ਬਈ, ਲਤੜਾਈ ਨਹੀਂ ਹੁੰਦੀ ਉਹਦੀ, ਤਾਂ ਹੀ ਉੱਲੀ ਪੈ ਜਾਂਦੀ ਆ। ਆਹ ਦੇਖੋ, 2 ਸਾਲ ਹੋ ਗਏ, ਕਿਤੇ ਉੱਲੀ ਦਾ ਡਾਲ ਨਹੀਂ। ਹਜੇ ਤਾਂ ਸਾਨੂੰ ਪੱਟਿਆ ਨਹੀਂ ਹੋਣਾ ਸੀ, ਝੋਨਾ ਲਾਉਣਾ ਕਰਕੇ ਕੱਢਿਆ ਨਹੀਂ ਹੋ ਗਿਆ। ਮੰਨ 10-15 ਦਿਨ ਹੋ ਗਏ, ਫਿਰ ਵੀ ਆਹ ਦੇਖੋ ਕਿੰਨਾ ਸਾਫ਼ ਪਿਆ, ਤੁਹਾਨੂੰ ਜ਼ੂਮ ਕਰਕੇ ਦਿਖਾਉਣੇ ਆ। ਦੇਖੋ ਜੀ, ਇਹ ਪਿਛਲੇ 2 ਸਾਲਾਂ ਦਾ ਚਾਰ ਆ ਜੀ ਮੇਰਾ। ਪਿਛਲੇ ਸਾਲ ਮੈਂ ਮਹਾਂ ਨਾਲੇ ਤਾਂ ਵਾਹਣ ਨੂੰ ਰੈਸਟ ਆਜੂ, ਇਕੱਠਾ ਬੀਜ ਕੇ ਦੂਸਰੇ ਸਾਲ ਉਹ 'ਚ ਮੈਂ ਮੂੰਗੀ ਬੀਜਤੀ, ਨਾਲੇ ਰੇਹ ਬਣ ਗਿਆ, ਨਾਲੇ ਵਾਹਣ ਦਾ। ਇਸ ਵਾਰ ਫਿਰ ਚੰਗਾ ਹੋਇਆ ਮੱਕ। ਇਹ ਆਪਣਾ ਬੋਰ ਆ ਗਿਆ ਜੀ। ਦੇਖੋ ਜੀ, ਸਾਡੇ ਦਰਖਤ ਲਾਏ ਹੋਏ, ਸਾਨੂੰ ਪਿਓ ਪੁੱਤਾਂ ਨੂੰ ਸ਼ੌਂਕ ਆ, ਦਰਖਤਾਂ ਨਾਲ ਮੋਹ ਆ ਸਾਡਾ। ਦੇਖੋ ਜੀ, ਸਾਡੇ ਟੋਭੇ ਲਵੇ ਨਿੰਮ ਲਾਤਾ, ਬਰਕੈਨਾਂ ਲਾਤੀਆਂ, ਟਾਹਲੀ ਲਾਤੀ, ਨਿੰਮ ਲਾਤਾ। ਤੇ ਬਾਕੀ ਉਹ ਦੇਖੋ ਜੀ, ਸਾਡੇ ਧੁਰ ਤੋਂ ਧੁਰ ਦੇਖੋ, ਸਾਡੇ ਨਾ ਇੱਕ ਮੋਟਰ ਆ ਗਈ, ਇੱਕ ਤੁਹਾਨੂੰ ਉਹ ਦਿਖਾਉਣੇ ਆ। ਉਹ ਦੇਖੋ ਸਾਡੇ ਦਰਖਤ ਧੁਰ ਦੀ ਧੁਰ ਐਂ ਲਾਈਨ ਲਾਈ ਹੋਈ ਆ ਸਾਡੀ, ਧੁਰ ਦੀ ਧੁਰ ਲਾਏ ਹੋਏ ਨੇ। ਬਸ ਸਾਨੂੰ ਨਾ ਇੱਕ ਬੀ ਮਾੜਾ ਮਿਲ ਗਿਆ ਵੀਰੇ, ਨਹੀਂ ਅਸੀਂ ਇਕੱਠਾ 100 ਦਰਖਤ ਲਾਇਆ ਜੀ ਡੇਕਾਂ ਦਾ ਤੇ ਨਿੰਮ ਦਾ ਤੇ ਟਾਹਲੀ ਦਾ। ਫਿਲਹਾਲ ਇੰਨੇ ਦਰਖਤ ਇੱਧਰ ਕਿਸੇ ਦੇ ਵੀ ਨਹੀਂ ਮੈਥੋਂ ਬਗੈਰ। ਮੇਰੀ ਪੱਤੀ 'ਚ ਕਿਸੇ ਦੇ ਇੰਨੇ ਦਰਖਤ ਨਹੀਂ ਜਿੰਨੇ ਮੈਂ ਲਾ ਰੱਖੇ ਨੇ। ਇੱਧਰ ਲਾ ਲਓ ਵੀਰੇ, ਮੈਂ ਆਪਦੇ ਘਰ ਦੇ ਆਲੇ ਦੁਆਲੇ ਲਾ ਰੱਖੇ ਨੇ। ਆਹ ਮੈਂ ਫਲਾਂ ਵਾਲੇ ਬੂਝੇ ਲਾ ਰੱਖੇ ਨੇ, ਔਲਾ ਹੋ ਗਿਆ, ਅਮਰੂਦ ਹੋ ਗਿਆ, ਆਹ ਹੋਰ ਅਮਰੂਦ ਦੀ ਵੈਰਾਈਟੀ ਆ, ਲਾਲ ਰੰਗ ਦਾ ਲੱਗਦਾ, ਤੇ ਉਹ ਅਨਾਰ ਹੋ ਗਿਆ, ਉਹ ਕੇਨੂ ਹੋ ਗਿਆ, ਐ ਲਾਏ ਹੋਏ ਨੇ ਵੀਰੇ ਆਪਣੇ। ਇੱਕ ਵਾਰ ਤੁਹਾਨੂੰ ਦੁਬਾਰਾ ਨਜ਼ਰ ਮਰਵਾ ਦੇਣਾ। ਦੇਖੋ, ਦੇਖੋ ਜੀ ਸਾਡਾ ਮਾਹੌਲ ਕੋਠੇ ਦਾ। ਆਪਾਂ ਕਹਿੰਦੇ ਆ ਮੋਟਰ ਤੇ ਦੋ ਦਰਖਤ ਨਹੀਂ, 10, ਘੱਟੋ ਘੱਟ 10 ਤਾਂ ਹੋਣ ਨਾ। ਦੇਖੋ, ਸਾਡੇ ਤਾਂ ਲਗਭਗ 100 ਦੇ ਕਰੀਬ ਹੋਊ। ਆ ਗਈ ਦੂਸਰੀ ਮੋਟਰ ਆਪਣੀ। ਇਹਨਾਂ ਦਾ ਵਿਚਕਾਰ 5 ਕੁ ਕਿੱਲਿਆਂ ਦੀ ਵਾਹੀ ਦਾ ਫਰਕ ਆ। ਇਹ 5 ਕਿੱਲੇ ਉਰੇ ਘਰ ਲਵੇ ਆ, ਉਹ ਦੂਰ ਆ। ਆਹ ਟੋਭਾ ਆਪਣਾ ਹੁਣ ਖਾਲੀ ਹੋ ਗਿਆ ਜੀ ਪਾਣੀ। ਸਵੇਰੇ ਧੋਵਾਂਗੇ ਇਹਨੂੰ, ਰੋਜ਼ ਹੀ ਰੋਜ਼ ਅਸੀਂ ਇਹਨੂੰ ਧੋਨੇ ਆ ਤੇ ਸਾਫ਼ ਕਰਕੇ ਦੁਬਾਰਾ ਫੇਰ ਭਰਦੇ ਆ।
ਆਹ ਹੈਗਾ ਜੀ ਦਰਖਤ, ਬਹੁਤ ਸੋਹਣਾ। ਇਹਦਾ ਫਿਲਹਾਲ ਮੇਰੇ ਨਾਂ ਨਹੀਂ ਯਾਦ। ਬਹੁਤ ਐਂ ਗਰੋਥ ਕਰਦਾ ਇਹ, ਜਿਵੇਂ ਕੋਈ ਆਪਾਂ ਕੋਈ ਜਾਨਵਰ ਨਹੀਂ ਗਰੋਥ ਕਰਦਾ ਹੁੰਦਾ, ਐਂ ਦਿਨਾਂ 'ਚ ਹੀ ਹੋ ਗਿਆ। ਆਹ ਆਪਣੀਆਂ ਡੇਕਾਂ ਹੋ ਗਈਆਂ। ਉਹ ਆਪਣੇ ਡੌਗੀ ਵੱਡੇ ਬੈਠੇ ਨੇ ਜੀ, ਜਿਹੜੇ ਸਾਲੇ ਅਸੀਂ ਉਹਨਾਂ ਨੂੰ ਹੁਣ ਅੰਦਰ ਲੈ ਜਾਵਾਂਗੇ। ਫਿਰ ਇਹ ਪੱਖੇ ਥੱਲੇ ਹੋਣਗੇ ਰਾਤ ਨੂੰ, ਕੂਲਰ ਤੇ ਪੱਖੇ ਥੱਲੇ। ਦਿਨੇ ਅਸੀਂ ਇਹਨਾਂ ਨੂੰ ਜਿਵੇਂ ਅੱਜ ਮੌਸਮ ਸਹੀ ਆ, ਮੌਸਮ ਦੇ ਹਿਸਾਬ ਨਾਲ ਬਾਹਰ ਕੱਢਦੇ ਆ, ਊਂ ਨਹੀਂ ਕੱਢਦੇ। ਤੇ ਉਹ ਆਪਣਾ ਤੂੜੀ ਵਾਲਾ ਆ ਗਿਆ ਜੀ। ਇਹ ਸ਼ੈੱਡ ਆ ਗਿਆ ਮੱਝਾਂ ਦਾ ਜੀ। ਦੇਖੋ ਜੀ, ਆਹ ਆਪਣੀਆਂ ਕੋਠੀਆਂ ਆ ਗਈਆਂ ਜੀ। ਇਹ ਸੁਭਾਤਨਾਂ ਆਪਣੀਆਂ 40-40 ਫੁੱਟ ਦੀਆਂ ਨੇ ਦੋ, 80 ਫੁੱਟ ਦੀਆਂ, ਲੰਮੀ ਸੁਭਾਤ 80 ਫੁੱਟ। ਇਹ ਆਪਣਾ ਝੋਨਾ ਆ ਗਿਆ ਜੀ, ਇਹ 5-4, 10 ਦਿਨ ਹੋਏ ਵੇ ਲਾਏ ਨੂੰ। ਇੱਕ ਵਾਰੀ ਪਾਣੀ ਪੈਂਦਾ ਇੱਥੇ ਬਸ। ਇਹ ਗ੍ਰਾਈਂਡ ਵੱਧ ਕਰ ਦਿੰਦੀ ਆ। ਹੋਰ ਕਰ ਲਈ ਥੋੜ੍ਹੀ ਜਿਹੀ। ਆਹ ਔਲਿਆਂ ਦੇ ਬੂਝੇ ਨੇ ਜੀ ਦੋ। ਪਿਛਲੀ ਵਾਰ ਮੈਨੂੰ ਪਤਾ ਨਹੀਂ ਸੀ ਵੀ ਇਹ ਤੇ ਐਂ ਇਕੱਲੇ ਤੇ ਲੱਗਦੀ ਨਹੀਂ ਨਾ, ਇਸ ਵਾਰ ਲਵਾਇਆ ਮੈਂ, ਇਸ ਵਾਰ ਹੀ ਲੱਗ ਗਏ ਔਲੇ। ਬਹੁਤ ਔਲੇ ਉਤਰੇ ਆਪਦੇ, ਨਾ ਕੋਈ ਰੇਹ ਨਾ ਕੁਛ ਨਹੀਂ ਪਾਇਆ ਹੋਇਆ, ਨਾਰਮਲ ਧਰਤੀ ਨਾਲ ਲੱਗੇ ਹੋਏ ਨੇ। ਇਹ ਮਿੱਟੀ ਮੈਂ ਮੂਡੇ ਦੀ ਲਿਆਇਆ ਸੀਗਾ ਸੂਏ ਦੇ ਲਵੋਂ, ਚਾਰ ਟਰਾਲੀਆਂ ਬੂਝਿਆਂ ਵਾਸਤੇ ਲਾਉਣ ਵਾਸਤੇ। ਤੇ ਫਿਲਹਾਲ ਆਹ ਦੇਖੋ ਜੀ ਮੇਰੇ ਲਾਏ ਹੋਏ ਦਰਖਤ। ਇਹ ਮੇਰੇ ਦੂਸਰੀ ਕੋਠੀ ਆ ਗਈ ਸਾਡੀ। ਇੱਧਰ ਵੀ ਦਰਖਤ ਮੈਂ ਲਾਏ ਹੋਏ ਨੇ ਸਾਰੇ। ਮੈਂ ਤੁਹਾਨੂੰ ਦਿਖਾਉਣਾ, ਦੇਖ। ਆਪਣਾ ਟਰਾਂਸਫਾਰਮਰ ਆ ਗਿਆ ਜੀ, ਆਪਦਾ ਕੱਲਿਆਂ ਦਾ। ਮੈਂ ਤੁਹਾਨੂੰ ਦਿਖਾਉਣਾ, ਇਹ ਤਾਂ ਤੁਸੀਂ ਦੇਖ ਹੀ ਲਏ। ਇੱਧਰ ਨਾ ਉੱਪਰੋਂ ਆ 8 ਫੁੱਟ 10 ਫੁੱਟ ਥਾਂ ਨਿਕਲਿਆ ਸੀ ਜੀ। ਇਹ ਨਾਲ ਲੱਗਾ ਹੋਇਆ ਗੁਆਂਢੀ ਤੋਂ। ਇਹ 10 ਫੁੱਟ 'ਚ ਮੈਂ ਕੁਛ ਨਹੀਂ ਕਰਿਆ ਜੀ, ਮਿੱਟੀ ਲਾਤੀ ਕੰਧ ਨਾਲ। ਤੇ ਆਹ ਦੇਖੋ ਡੇਕਾਂ, ਧੁਰ ਦੀ ਧੁਰ, ਕਿੱਲੇ ਦੀ ਵਾਹੀ ਡੇਕਾਂ, ਤੂਤ, ਟਾਹਲੀ। ਦੇਖੋ ਜੀ, ਫਿਲਹਾਲ ਸਾਡੇ ਦਰਖਤ।
ਸਾਰੇ ਭਰਾਵਾਂ ਨੂੰ ਬੇਨਤੀ ਕਰਦੇ ਹਾਂ ਵੀ ਵੱਧ ਤੋਂ ਵੱਧ ਦਰਖਤ ਲਾਓ ਯਾਰ। ਸਾਲਾ ਕਿੰਨਾ ਸੋਹਣਾ ਮਾਹੌਲ ਬਣ ਲੱਗਦਾ, ਸੋਹਣਾ ਲੱਗਦਾ ਦਰਖਤ ਹਰਾ ਹਰਾ। ਹੁਣ ਦੇਖੋ ਮੀਂਹ ਪੈ ਗਿਆ ਸਾਉਣ ਦੇ ਮਹੀਨੇ, ਦੇਖ ਕਿੰਨੇ ਸੋਹਣੇ ਲੱਗਦੇ ਨੇ ਇਹੋ ਜਿਹੇ ਵੇਲੇ। ਦੇਖੋ ਜੀ, ਐ ਮਾਹੌਲ ਬਣਿਆ ਪਿਆ ਜਮਾ ਸਿਰੇ। ਫਿਲਹਾਲ ਮੇਰੇ ਗਾਹਾਂ ਗਾ 2 ਕਿੱਲੇ ਉੱਥੇ ਵੀ ਨੇ, ਉਹ ਮਿੱਟੀ ਜ਼ਿਆਦਾ ਤਕੜੀ ਆ, ਉਹ ਇਦੂੰ ਵੱਡੀਆਂ ਨੇ, ਉਹ ਕਿਉਂਕਿ ਕੈਮਰੇ ਚ ਆਉਂਦੀ ਨਹੀਂ, ਉਹ ਦੂਰ ਆ। ਉਹ 2 ਕਿੱਲੇ ਮੈਨੂੰ ਉਹ ਗਾਹਾਂ ਅਲੱਗ ਨੇਗੇ 2 ਕਿੱਲੇ, ਮੈਨੂੰ ਪਾਈਪਲਾਈਨ ਦੱਬੀ ਹੋਈ ਆ।